ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਗੋਭੀ ਦਾ ਮਿੱਠਾ ਅਚਾਰ ਪਾਵਾਂਗੇ, ਜਿਹਨੂੰ ਖੱਟ ਮਿੱਠਾ ਅਚਾਰ ਕਹਿੰਦੇ ਆ। ਤੇ ਆਪਾਂ ਬਾਜ਼ਾਰ ਵਿੱਚੋਂ ਸਸਤੇ ਭਾਅ ਦੀ ਤਾਂ ਗੋਭੀ ਮਿਲਦੀ ਹੈ ਹੁਣ, ਤੇ ਫਿਰ ਬਾਜ਼ਾਰ ਵਿੱਚੋਂ ਆਪਾਂ ਮਹਿੰਗਾ ਅਚਾਰ ਲੈ ਕੇ ਆਉਂਦੇ ਆ, ਜਿਹੜਾ ਆਪਾਂ ਘਰੇ ਵੀ ਬਣਾ ਸਕਦੇ ਹਾਂ। ਜਿਵੇਂ ਹੁਣ ਗੋਭੀ ਸਸਤੀ ਹੋ ਗਈ ਆ, 100 ਦੀ 3 ਕਿਲੋ ਆਉਣ ਲੱਗ ਗਈ, 100 ਦੀ 2 ਕਿਲੋ ਦੇ ਦਿੰਦੇ ਆ, ਤੇ ਵੀ ਉਹਦਾ ਆਪਾਂ ਥੋੜਾ ਜਿਹਾ ਅਚਾਰ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਆਪਾਂ ਵੀ ਥੋੜੀ ਗੋਭੀ ਲੈ ਕੇ ਤੇ ਜ਼ਿਆਦਾ ਅਚਾਰ ਬਣਾ ਸਕਦੇ ਆ। ਤੇ ਆਪਾਂ ਅੱਜ ਗੋਭੀ ਦਾ ਅਚਾਰ ਬਣਾਵਾਂਗੇ। ਆਪਾਂ ਦੋ ਫੁੱਲ ਕੱਟ ਲਏ ਆ ਗੋਭੀ ਦੇ ਤੇ ਤੁਹਾਨੂੰ ਦੱਸਦੇ ਆ ਕਿਵੇਂ ਕੱਟਣੇ ਆ। ਗੋਭੀ ਦੇ ਆਪਾਂ ਇਸ ਤਰ੍ਹਾਂ ਦੇ ਫੁੱਲ ਕੱਟਾਂਗੇ, ਛੋਟੇ ਕੱਟਣੇ ਆ, ਮਤਲਬ ਜ਼ਿਆਦਾ ਵੱਡੇ ਨਹੀਂ ਕੱਟਣੇ, ਕਿਉਂਕਿ ਜੇ ਜ਼ਿਆਦਾ ਵੱਡੇ ਹੋਣਗੇ ਤਾਂ ਫਿਰ ਉਹਦੇ ਵਿੱਚ ਮਸਾਲਾ ਨਹੀਂ ਮਿਕਸ ਹੁੰਦਾਗਾ। ਤੇ ਵਿੱਚੇ ਆਪਾਂ ਗਾਜਰਾਂ ਪਾ ਲਈਆਂ, ਥੋੜੇ ਜਿਹੇ ਆਪਾਂ ਮਟਰ ਪਾਵਾਂਗੇ। ਮਟਰ ਆਪਣੇ ਕੱਢਣ ਵਾਲੇ ਆ, ਅਸੀਂ ਮਟਰ ਕੱਢਾਂਗੇ ਤੇ ਵਿੱਚ ਹੀ ਪਾਉਣੇ ਆ। ਇਹ ਗਰਮ ਪਾਣੀ, ਉਬਲਦਾ ਉਬਲਦਾ ਪਾਣੀ ਆਪਾਂ ਕਰਕੇ ਵਿੱਚ ਨੂਣ ਪਾ ਕੇ, ਵਿੱਚ ਹਲਦੀ ਪਾ ਕੇ ਆਪਾਂ ਇਹਨੂੰ ਅੱਧਾ ਘੰਟਾ ਭਿਉਂ ਕੇ ਰੱਖਣਾ ਵਾ ਇਸ ਤਰ੍ਹਾਂ। ਫਿਰ ਇਹ ਥੋੜਾ ਜਿਹਾ ਨਰਮ ਹੋ ਜਾਣਗੇ, ਕਿਉਂਕਿ ਫਿਰ ਆਪਾਂ ਇਹਨੂੰ ਜ਼ਿਆਦਾ ਸੇਕ ਨਹੀਂ ਆਪਾਂ ਲਵਾਉਣਾ ਇਹਨੂੰ ਕੜਾਹੀ ਦੇ ਵਿੱਚ। ਹੁਣ ਇਹਨੂੰ ਆਪਾਂ ਚੁੰਨੀ ਵਿਛਾ ਕੇ ਉਹ ਧੁੱਪੇ ਇਹਨੂੰ 2-3 ਘੰਟਿਆਂ ਲਈ ਰੱਖਾਂਗੇ, ਜਦੋਂ ਤੱਕ ਇਹਦਾ ਪਾਣੀ ਜਮਾਂ ਨਹੀਂ ਸੁੱਕ ਜਾਂਦਾ। ਵਿੱਚ ਇਹਦੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਵਿੱਚ ਇਹਦੇ ਗੋਭੀ ਦੇ ਪਾਣੀ ਰਹਿ ਗਿਆ ਤਾਂ ਆਪਣਾ ਅਚਾਰ ਬਸ 2 ਦਿਨਾਂ 'ਚ ਹੀ ਖਰਾਬ ਹੋ ਜਾਣਾ, ਫਿਰ ਉਹ ਅਚਾਰ ਅਚਾਰ ਨਹੀਂ ਬਣਨਾਗਾ। ਤੇ ਨਹੀਂ ਤਾਂ ਜੇ ਇਹਦੇ ਵਿੱਚ ਪਾਣੀ ਬਿਲਕੁਲ ਸੁੱਕ ਗਿਆ, ਆਪਾਂ ਧੁੱਪੇ ਧੁੱਪ ਲਵਾ ਕੇ ਇਹਨੂੰ ਗਿੱਲੇ ਹੱਥ ਨਹੀਂ ਲਾਵਾਂਗੇ, ਤਾਂ ਫਿਰ ਅਚਾਰ ਆਪਣਾ ਮਤਲਬ 4-5 ਮਹੀਨੇ ਆਰਾਮ ਨਾਲ ਆਪਾਂ ਜਿੰਨਾ ਕੁ ਅਚਾਰ ਪਾਵਾਂਗੇ ਖਾ ਸਕਦੇ ਹਾਂ। ਜੇ ਆਪਾਂ ਜ਼ਿਆਦਾ ਅਚਾਰ ਵੱਡੀ ਮਾਤਰਾ 'ਚ ਵੀ ਪਾਉਣਾ ਤਾਂ ਵੀ ਪਾ ਕੇ ਆਪਣਾ ਸਾਲ ਇਹ ਅਚਾਰ ਕੱਢ ਦਿੰਦਾ ਹੁੰਦਾ ਵਾ। ਤੇ ਬਸ ਇਹਦੇ ਵਿੱਚ ਇਹ ਆ ਵੀ ਪਾਣੀ ਦੀ ਤਿੱਪ ਵੀ ਨਹੀਂ, ਮਾੜੀ ਜਿਹੀ ਵੀ ਤਿੱਪ ਨਹੀਂ ਹੋਣੀ ਚਾਹੀਦੀ। ਥੋੜਾ ਜਿਹਾ ਪਾਣੀ ਵੀ ਕਿਸੇ ਫੁੱਲ ਤੇ ਲੱਗਿਆ ਰਹਿ ਗਿਆ ਤਾਂ ਆਪਣਾ ਅਚਾਰ ਖਰਾਬ ਹੋ ਜਾਊਗਾ। ਇਸ ਕਰਕੇ ਇੰਨੀ ਕੁ ਸਾਵਧਾਨੀ ਆਪਾਂ ਵਰਤਾਂਗੇ। ਤੇ ਫਿਰ ਹੁਣ ਆਪਾਂ ਗੋਭੀ ਸੁੱਕਣ ਵਾਸਤੇ ਧੁੱਪੇ ਪਾਉਨੇ ਆ 2-3 ਘੰਟਿਆਂ ਵਿੱਚ, ਜਿੰਨੇ ਵੀ ਘੰਟਿਆਂ ਵਿੱਚ ਸੁੱਕਦੀ ਹੈ, 2-3 ਜਿੰਨੇ ਵੀ ਘੰਟਿਆਂ ਵਿੱਚ ਸੁੱਕੂਗੀ, ਆਪਾਂ ਫਿਰ ਇਹਨੂੰ ਚੁੱਕ ਕੇ ਤੇ ਆਪਾਂ ਫਿਰ ਇਹਦਾ ਅਚਾਰ ਪਾਵਾਂਗੇ। ਕੀ ਕੀ ਇਹਦੇ ਵਿੱਚ ਪਾਉਣਾ ਵਾ ਆਪਾਂ ਅਚਾਰ ਦੇ, ਉਹ ਤੁਹਾਡੇ ਨਾਲ ਆਪਾਂ ਫਿਰ ਸਾਰਾ ਸ਼ੇਅਰ ਕਰਦੇ ਹਾਂ। ਹਾਂਜੀ, ਜਿਹੜੇ ਆਪਾਂ ਗੋਭੀ ਤੇ ਗਾਜਰ ਦੇ ਵਿੱਚ ਆਪਾਂ ਪਾਉਣੇ ਹੈਗੇ ਮਸਾਲੇ ਗ੍ਰਾਈਂਡ ਕਰਕੇ, ਉਹ ਹੈਗਾ ਸਾਬਤ ਧਨੀਆ ਲਵਾਂਗੇ ਆਪਾਂ ਥੋੜਾ ਜਿਹਾ ਤੇ ਸੌਂਫ ਲਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਤਾਂ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਤੇ ਆਹ ਹੋ ਗਈ ਰਾਈ, ਜਿਹਨੂੰ ਆਪਾਂ ਸਰੋਂ ਕਹਿੰਦੇ ਆ, ਤੇ ਆਹ ਮੇਥੇ ਹੋ ਗਏ, ਆਹ ਕਲੌਂਜੀ ਹੋ ਗਈ, ਹਲਦੀ, ਚਿੱਟਾ ਲੂਣ, ਕਾਲਾ ਲੂਣ, ਲਾਲ ਮਿਰਚ ਤੇ ਥੋੜਾ ਜਿਹਾ ਆਪਾਂ ਲਸਣ ਛਿੱਲਿਆ ਵਾ ਤੇ ਮਿਰਚ ਹਰੀ। ਤੇ ਤੁਸੀਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਆ, ਮੂਲੀ ਵੀ ਪਾ ਸਕਦੇ ਆ, ਸ਼ਲਗਮ ਵੀ ਪਾ ਸਕਦੇ ਆ। ਉਹ ਤੁਹਾਡਾ ਆਪਦੀ ਹੈਗੀ ਆ ਵੀ ਜਿੰਨਾ ਕੁ ਤੁਸੀਂ ਅਚਾਰ ਬਣਾਉਣਾ ਉਵੇਂ ਤੁਸੀਂ ਬਣਾ ਸਕਦੇ ਆ। ਆਪਾਂ ਗੋਭੀ ਤੇ ਗਾਜਰ ਦਾ ਹੀ ਅਚਾਰ ਪਾਵਾਂਗੇ ਤੇ ਇੰਨਾ ਕੁ ਆਪਾਂ ਗੁੜ ਲਵਾਂਗੇ, ਕਿਉਂਕਿ ਆਪਣਾ ਤੁਸੀਂ ਮਿੱਠਾ ਵੀ ਆਪਣੇ ਹਿਸਾਬ ਮੁਤਾਬਕ ਹੀ ਪਾਉਣਾ ਹੁੰਦਾ ਵਾ। ਤੇ ਆਪਾਂ ਗੁੜ ਲਵਾਂਗੇ ਕਿਉਂਕਿ 1.25 ਕਿਲੋ ਦੀ ਆਪਾਂ ਬਣਾ ਰਹੇ ਹਾਂ ਗੋਭੀ ਦਾ ਅਚਾਰ। ਇਹਨੂੰ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ, ਪਰ ਕੱਦੂਕਸ਼ ਕਰਕੇ ਪਾਵਾਂਗੇ ਤਾਂ ਥੋੜਾ ਜਿਹਾ ਵਧੀਆ ਹੋ ਜਾਊਗਾ। ਇਹਨੂੰ ਆਪਾਂ ਇਸ ਤਰ੍ਹਾਂ ਕੱਦੂਕਸ਼ ਕਰ ਲਾਂਗੇ ਗੁੜ ਨੂੰ, ਫਿਰ ਕੁੱਟੇ ਤੋਂ ਬਾਹਲੀ ਲੇਸ ਜਿਹੀ ਬਣ ਜਾਂਦੀ ਆ ਹੋਰ ਹੀ ਤਰ੍ਹਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕੱਦੂਕਸ ਕਰਾਂਗੇ।
ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਆਪਾਂ ਕੀ ਕਰਦੇ ਆ ਇਹਨਾਂ ਮਸਾਲਿਆਂ ਦਾ। ਹਾਂਜੀ, ਤੇਲ ਆਪਾਂ ਕੜਾਹੀ ਵਿੱਚ ਪਾ ਲਿਆ, ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਸਰੋਂ ਪਾਵਾਂਗੇ, ਜਿਹਨੂੰ ਆਪਾਂ ਰਾਈ ਕਹਿੰਦੇ ਆ, ਉਹ ਪਾ ਦਿੱਤੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਮੇਥੇ ਪਾਵਾਂਗੇ, ਇਸ ਤਰ੍ਹਾਂ ਮੇਥੇ ਪਾ ਦਿਓ। ਕਲੌਂਜੀ ਆਪਾਂ ਸਾਰਿਆਂ ਤੋਂ ਬਾਅਦ ਚ ਪਾਵਾਂਗੇ, ਮਤਲਬ ਪਹਿਲਾਂ ਇਹ ਮਸਾਲੇ, ਗੈਸ ਨੂੰ ਸਲੋ ਕਰ ਦਿਓ। ਕਲੌਂਜੀ ਆਪਾਂ ਸਾਈਡ ਤੇ ਕੱਢ ਲੈਨੇ, ਇਹਨੂੰ ਬਾਅਦ ਚ ਪਾਵਾਂਗੇ। ਜਿਹੜੇ ਆਪਣੇ ਨੂਣ ਮਿਰਚ ਮਸਾਲੇ ਸੀ, ਉਹ ਸਾਰੇ ਆਪਾਂ ਇੱਕ ਵਾਰੀ ਸਾਰੇ ਵਿੱਚ ਪਾ ਦਾਂਗੇ ਇਸ ਤਰ੍ਹਾਂ। ਨੂਣ ਤੇ ਮਿਰਚ ਤੁਸੀਂ ਆਪਣੇ ਹਿਸਾਬ ਮੁਤਾਬਕ ਪਾਉਣਾ ਵਾ, ਨਾ ਤਾਂ ਇਹ ਚ ਘੱਟ, ਨਾ ਤਾਂ ਜ਼ਿਆਦਾ ਘੱਟ ਹੋਵੇ, ਨਾ ਜ਼ਿਆਦਾ ਵੱਧ ਹੋਵੇ। ਤੇ ਜਿਹੜੇ ਆਪਾਂ ਮਸਾਲੇ ਗ੍ਰਾਈਂਡ ਕੀਤੇ ਸੀ, ਇਹ ਦਰਦਰੇ ਜਿਹੇ ਹੀ ਰੱਖਣੇ ਆ ਇਸ ਤਰ੍ਹਾਂ। ਇਹ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ। ਇਹਨੂੰ ਹਿਲਾ ਕੇ ਹੁਣ ਵਿੱਚ ਆਪਾਂ ਕਲੌਂਜੀ ਪਾਵਾਂਗੇ। ਕਲੌਂਜੀ ਪਾ ਦਿੱਤੀ। ਹੁਣ ਆਪਾਂ ਇਹਦੇ ਵਿੱਚ ਲਸਣ ਤੇ ਮਿਰਚ ਪਾ ਦੇਵਾਂਗੇ। 1 ਕੁ ਮਿੰਟ ਲਈ ਇਸ ਤਰ੍ਹਾਂ ਕਰਕੇ ਲਸਣ ਤੇ ਮਿਰਚ ਪਾ ਦਿੱਤੀ। ਆਪਾਂ ਇਹਨੂੰ 2 ਕੁ ਮਿੰਟ ਸੇਕ ਲਵਾਇਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਗੁੜ ਪਾਵਾਂਗੇ। ਗੁੜ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਇਹਨੂੰ ਪਾਵਾਂਗੇ ਆਪਾਂ ਤੇ ਆਪਾਂ ਗੈਸ ਨੂੰ ਥੋੜਾ ਜਿਹਾ ਤੇਜ਼ ਕਰਾਂਗੇ। ਗੁੜ ਇਸ ਤਰ੍ਹਾਂ ਹੀ ਆਪਾਂ ਤਾਂ ਕਿ ਖੁਰਜ ਜਾਵੇ ਵਿੱਚ, ਤੇ ਇਹਨੂੰ ਫਿਰ ਬੰਦ ਕਰ ਦੇਣਾ, ਨਹੀਂ ਤਾਂ ਫਿਰ ਗੁੜ ਵਿੱਚੋਂ ਹੋਰ ਹੀ ਹੋ ਜਾਣਾ, ਲਾਲਾਂ ਜਿਹੀਆਂ ਛੱਡਣ ਲੱਗ ਜੂਗਾ। ਹੁਣ ਆਪਾਂ ਗੈਸ ਨੂੰ ਬੰਦ ਹੀ ਕਰ ਦਿੰਨੇ ਆ। ਇਸ ਤਰ੍ਹਾਂ ਬੰਦ ਕਰ ਦਿਓ ਤੇ ਇਹ ਗਰਮ ਕੜਾਹੀ ਦੇ ਵਿੱਚ ਹੀ ਇਹਨੇ ਪਿਘਲ ਜਾਣਾ, ਗੁੜ ਨੇ ਚੰਗੀ ਤਰ੍ਹਾਂ ਇਸ ਤਰ੍ਹਾਂ ਪਿਘਲ ਜਾਣਾ ਵਿੱਚ ਪੂਰੀ ਤਰ੍ਹਾਂ। ਇਸ ਤਰ੍ਹਾਂ ਇਹ ਮੈਸ਼ ਕਰ ਦਿਓ। ਹੁਣ ਆਪਾਂ ਜਿਹੜੀ ਗਾਜਰ ਤੇ ਗੋਭੀ ਆਪਾਂ ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਚੁੱਕੀ ਆ, ਕੋਈ ਪਾਣੀ ਨਹੀਂ ਹੈਗਾ, ਇਹਦੇ ਵਿੱਚ ਪਾ ਦਾਂਗੇ। ਗੈਸ ਆਪਣੀ ਬੰਦ ਹੀ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ, ਜਿੰਨਾ ਚਿਰ ਸਾਰਿਆਂ ਤੇ ਨਹੀਂ ਲੱਗਦੀ ਓਨਾ ਚਿਰ ਇਹਨੂੰ ਆਪਾਂ 10-15 ਮਿੰਟ ਲਈ ਇਸ ਤਰ੍ਹਾਂ ਮਿਕਸ ਕਰਾਂਗੇ। ਇਹਨੇ ਪਾਣੀ ਛੱਡ ਦੇਣਾ ਮੁੜ ਕੇ ਮਸਾਲਿਆਂ ਨੇ। ਇਸ ਤਰ੍ਹਾਂ ਮਿਕਸ ਕਰੀ ਚੱਲੋ, ਚੰਗੀ ਤਰ੍ਹਾਂ ਸਾਰਿਆਂ ਤੇ ਲੱਗ ਜਾਵੇ। ਜਿਹੜਾ ਨੂਣ ਮਿਰਚ ਮਸਾਲਾ ਉਹ ਤੁਸੀਂ ਆਪਣੇ ਮੁਤਾਬਕ ਪਾਉਣਾ। ਨੂਣ ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਜਿੱਦਾਂ ਹੁਣ ਆਪਾਂ ਲੂਣ ਪਹਿਲਾਂ ਪਾਇਆ ਤੇ ਥੋੜਾ ਸੀ, ਆਪਾਂ ਹੁਣ ਇਹਦੇ ਵਿੱਚ ਦੁਬਾਰਾ ਲੂਣ ਪਾ ਦਾਂਗੇ ਤੇ ਮਿਕਸ ਹੋ ਜਾਊਗਾ। ਜਿਹੜਾ ਹੈਗਾ ਗੁੜ, ਗੁੜ ਆਪਾਂ ਇੰਨਾ ਵੀ ਨਹੀਂ ਜ਼ਿਆਦਾ ਪਾਉਣਾਗਾ ਕਿ ਉਹ ਚਾਸ਼ਨੀ ਜਿਹੀ ਬਣ ਜਾਵੇ ਮੁੜ ਕੇ। ਗੁੜ ਇੰਨਾ ਕੁ ਗੁੜ ਜਿਵੇਂ ਹੁਣ ਸੀਗਾ ਡਲੀ, ਛੋਟੀ ਜਿਹੀ ਡਲੀ ਆਪਾਂ ਪਾਈ ਹੈ, 1.25 ਕਿਲੋ ਇਹ ਹੈਗਾ ਮਟੀਰੀਅਲ ਜਿਹੜਾ, ਤੇ ਇਹਦੇ ਵਿੱਚ ਆਪਾਂ ਇੰਨੀ ਕੁ ਗੁੜ ਦੀ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ।
ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ। ਜੇ ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਚਿੱਟਾ ਸਿਰਕਾ ਹੈਗਾ ਚਿੱਟਾ ਵੀ ਪਾ ਸਕਦੇ ਆ। ਆਪਾਂ 2 ਚਮਚੇ ਇਹਦੇ ਵਿੱਚ ਸਿਰਕਾ ਪਾਵਾਂਗੇ ਤੇ ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਨੇ ਆ। ਫਿਰ ਨਿੰਬੂ ਥੋੜੀ ਜਿਹੀ ਜ਼ਿਆਦਾ ਮਾਤਰਾ 'ਚ ਪਊਗਾ, ਜੇ ਤੁਸੀਂ ਨਿੰਬੂ ਪਾਓਗੇ ਤਾਂ ਫਿਰ ਜੇ ਸਿਰਕਾ ਹੈਗਾ ਤਾਂ ਵਾਈਟ ਵਾਲਾ ਪਾ ਦਿਓ ਤੁਸੀਂ, ਚਿੱਟਾ ਜਿਹੜਾ ਹੁੰਦਾ ਸਿਰਕਾ ਉਹ ਪਾ ਦਿਓ। ਇਸ ਤਰ੍ਹਾਂ ਹਿਲਾ ਦਿਓ ਇਹਨੂੰ, 15 ਮਿੰਟ ਲਈ ਆਪਾਂ ਪਿਆ ਰਹਿਣ ਦਾਂਗੇ। ਫਿਰ ਜਿਹੜਾ ਪਾਣੀ ਆ ਥੱਲਿਓਂ ਇਹ ਜਿਹੜੀ ਸਬਜ਼ੀਆਂ ਵਾ ਜਿਹੜੀਆਂ ਇਹ ਪਾਣੀ ਜਿਹਾ ਛੱਡ ਦੇਣਗੀਆਂ। ਫਿਰ ਇਹਨੂੰ ਆਪਾਂ 15 ਮਿੰਟਾਂ ਬਾਅਦ ਠੰਡੇ ਹੋਏ ਤੋਂ ਫਿਰ ਆਪਾਂ ਇਹਨੂੰ ਇੱਕ ਡੱਬੇ ਵਿੱਚ ਪਾ ਲਾਂਗੇ। ਜਿਹੜਾ ਆਪਾਂ ਬਾਜ਼ਾਰੋਂ ਅਚਾਰ ਲੈਂਦੇ ਆ, ਇਹ ਉਵੇਂ ਦਾ ਅਚਾਰ ਬਿਲਕੁਲ ਉਵੇਂ ਬਣ ਜਾਣਾ ਵਾ, ਖੱਟ ਮਿੱਠਾ ਜਿਹਾ ਅਚਾਰ। ਇਹਦੇ ਵਿੱਚ ਆਪਾਂ ਗੁੜ ਥੋੜਾ ਜਿਹਾ ਘੱਟ ਹੀ ਪਾਇਆ ਵਾ, ਉਹ ਤੁਸੀਂ ਜਾਂ ਵੱਧ ਘੱਟ ਪਾ ਸਕਦੇ ਆ। ਤੇ ਇਹਨੂੰ ਆਪਾਂ ਖੱਟ ਮਿੱਠਾ ਅਚਾਰ ਕਹਿ ਦਿੰਨੇ ਆ। ਤੇ ਤੁਸੀਂ ਇਹ ਇੱਕ ਵਾਰੀ ਘਰੇ ਆਪਦੇ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਅਚਾਰ ਬਣਦਾ ਵਾ। ਜੇ ਕਈ ਵਾਰੀ ਸਬਜ਼ੀ ਨਹੀਂ ਆਪਾਂ ਬਣਾਉਂਦੇਗੇ ਜਿਵੇਂ, ਤੇ ਇਹਦੇ ਅਚਾਰ ਨਾਲ ਰੋਟੀ ਵੀ ਆਪਾਂ ਵਧੀਆ ਖਾ ਸਕਦੇ ਆ। ਜੇ ਇਹਨੂੰ ਪਾਣੀ ਵਾਲੇ ਹੱਥ ਨਹੀਂ ਬਸ ਲਾਉਣੀ, ਜੇ ਇਹਨੂੰ ਪਾਣੀ ਵਾਲੇ ਹੱਥ ਲਾਵਾਂਗੇ ਤਾਂ ਫਿਰ ਛੇਤੀ ਖਰਾਬ ਹੋ ਜਾਊਗਾ ਇਹ। ਹਾਂਜੀ, 15 ਮਿੰਟਾਂ ਬਾਅਦ ਆਪਣਾ ਅਚਾਰ ਠੰਡਾ ਹੋ ਗਿਆ ਸੀ, ਆਪਾਂ ਮਰਤਬਾਨ ਵਿੱਚ ਪਾ ਲਿਆ ਵਾ। ਇਹਦੇ ਵਿੱਚ ਆਹ ਦੇਖੋ ਜਿੰਨਾ ਪਾਣੀ ਸੀਗਾ ਆਪਾਂ ਉਹ ਵੀ ਵਿੱਚ ਪਾ ਲਿਆ ਵਾ। ਤੇ ਹੁਣ ਇਹ ਆਪਣਾ ਅਚਾਰ ਖਾਣ ਵਾਲਾ ਹੀ ਆ ਲਗਭਗ, ਹਨਾ, ਤੇ ਆਪਾਂ ਖਾ ਸਕਦੇ ਆ। ਇਹ ਬਸ ਇੰਨਾ ਧਿਆਨ ਰੱਖਣਾ, ਜਦੋਂ ਤੁਸੀਂ ਗੁੜ ਪਾ ਲਿਆ ਉਦੋਂ ਨਹੀਂ ਉਹਦੇ ਉੱਤੇ ਸੇਕ ਲਵਾਉਣਾ, ਨਹੀਂ ਤਾਂ ਫਿਰ ਉਹ ਗੁੜ ਜਿਹਾ ਜੰਮ ਜੇ ਜਾਊਗਾ, ਲੇਸ ਜਿਹੀ ਬਣ ਜੂਗੀ। ਬਸ ਗੁੜ ਪਾ ਕੇ ਆਪਾਂ ਉਦੋਂ ਉਹਦੇ ਵਿੱਚ ਉਵੇਂ ਹੀ ਆਪਾਂ ਪਾ ਦੇਣਾ ਗੋਭੀ ਦਾ, ਇੰਨਾ ਧਿਆਨ ਰੱਖਿਓ। ਜੇ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਤੇ ਕਮੈਂਟਾਂ ਵਿੱਚ ਦੱਸਿਆ ਕਰੋ, ਨਾਲੇ ਸਬਸਕ੍ਰਾਈਬ ਕਰਿਆ ਕਰੋ। ਤੇ ਮਿਲਦੇ ਆ ਅਗਲੀ ਰੈਸਪੀ ਲੈ ਕੇ ਜਲਦੀ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।